ਇਹ ਆ ਜੀ ਫੱਸੇ ਬੰਨ। ਦੇਖੋ ਕਿੰਨੀ ਦੁਨੀਆ, ਕਿੰਨੀ ਸੰਗਤ, ਲੰਗਰੇ ਲੰਗਰ। ਇਹਦੇ ਲੱਗੇ ਚੌਲਾਂ ਦਾ ਲੰਗਰ, ਸਮੋਸਿਆਂ ਦਾ ਲੰਗਰ, ਕੇਲਿਆਂ ਦਾ ਲੰਗਰ, ਚਾਹ ਦਾ ਲੰਗਰ, ਕੌਫੀ ਦਾ ਲੰਗਰ, ਲੱਸੀ ਦਾ ਲੰਗਰ, ਰੋਟੀ, ਲਾਹੌਰੀ ਜੀਰਾ, ਫਰੂਟੀ, ਮਿੱਠੇ ਚੌਲ, ਕੇਲੇ, ਹਰ ਤਰ੍ਹਾਂ ਦਾ ਲੰਗਰ ਜਿਹੜਾ ਲੱਗਿਆ ਹੋਇਆ। ਕਿਸੇ ਚੀਜ਼ ਦੀ ਵੀ ਘਾਟ ਨਹੀਂ। ਹੁਣ ਤਾਂ ਮੈਨ ਪਾਵਰ ਵੀ ਕਾਫੀ ਆ, ਬਹੁਤ ਸੰਗਤ ਪਹੁੰਚੀ ਹੋਈ ਆ। ਸਾਰੇ ਬੜੇ ਮਿਹਨਤ ਨਾਲ ਜਿਹੜਾ ਕਾਰਜ ਕਰ ਰਹੇ। ਗੱਡੀ ਇੱਕ ਟਰਾਲੀ ਆਉਂਦੀ ਹੈ ਭਰੀ ਹੋਈ, ਤਾਂ ਪੰਜ ਸੱਤ ਮਿੰਟ 'ਚ ਖਾਲੀ ਹੋ ਜਾਂਦੀ ਆ। ਇੱਧਰ ਬੀਬੀਆਂ ਦੇਖੋ ਲੱਗੀਆਂ ਹੋਈਆਂ ਥੈਲੇ ਭਰਨ। ਬੜੀ ਗੱਡੀ ਅੜ ਗਈ ਮੇਰੇ ਖਿਆਲ। ਹੂੰ ਬੀਬੀਆਂ ਡਿਊਟੀ ਲੱਗੀ ਹੈ ਸੇਵਾ ਕਰਨ ਦੀ, ਲੰਗਰ ਸੇਵਾ ਇਹ ਵੀ। ਟਰਾਲੀਆਂ ਭਰੀਆਂ ਭਰਾਈਆਂ ਰੇਤੇ ਦੀਆਂ ਆ ਰਹੀਆਂ ਬੜੀ ਦੂਰ ਤੱਕ। ਇਹ ਟਰਾਲੀਆਂ ਦੀ ਲਾਈਨ ਆ ਜਿਹੜੀ ਇਹ ਲੱਗੀ ਹੋਈ ਆ ਬੜੀ ਦੂਰ ਤੱਕ। ਲੋਕਾਂ 'ਚ ਬੜਾ ਜਜ਼ਬਾ ਹੈ। ਬਹੁਤ ਦੂਰ ਤੱਕ ਦੇਖੋ।